ਨਿਆਰਾ ਖਾਲਸਾ ਪੂਜਾ ਦੇ ਜਾਂ ਧਰਮ ਦੇ ਸਥਾਨਾਂ ਦੇ ਆਧਾਰ ਤੇ ਵੀ ਕੋਈ ਭੇਦ ਨਹੀਂ ਕਰਦਾ। ਦੇਹੁਰਾ ਮਸੀਤ ਸੋਈ, ਪੂਜਾ ਉਹ ਨਿਵਾਜ ਓਈ, ਮਾਨਸ ਸਭੈ ਏਕ, ਪੈ ਅਨੇਕ ਕੋ ਭਰਮਾਉ ਹੈ। ਦਸਮ ਪਿਤਾ ਕਹਿਣ ਲੱਗੇ, ਦੇਹੁਰਾ ਤੇ ਮਸੀਤ, ਭਾਵ ਮੰਦਰ ਤੇ ਮਸੀਤ, ਤੇ ਉਹਨਾਂ ਵਿੱਚ ਹੋਣ ਵਾਲੀ ਪੂਜਾ ਤੇ ਨਮਾਜ਼ ਇੱਕੋ ਹੀ ਚੀਜ਼ ਹੈ। ਮਾਨਸ ਸਭੈ ਏਕ, ਪੈ ਅਨੇਕ ਕੋ ਭਰਮਾਉ ਹੈ। ਇਹ ਤਾਂ ਭਰਮ ਪੈ ਰਿਹਾ ਹੈ, ਪਰ ਬੰਦੇ, ਇਹ ਮਾਨਵ ਸਾਰੇ ਇੱਕੋ ਹਨ। ਕੋਈ ਨਹਾਵੈ ਤੀਰਥ, ਕੋਈ ਹਜ ਜਾਏ, ਕੋਈ ਕਰੈ ਪੂਜਾ, ਕੋਈ ਸਿਰ ਨਿਵਾਏ, ਕੋਈ ਪੜ੍ਹੈ ਵੇਦ, ਕੋਈ ਕਤੇਬ, ਕੋਈ ਓਢੈ ਨੀਲ, ਕੋਈ ਸੁਪੇਦ। ਕੋਈ ਕਹੈ ਤੁਰਕ, ਕੋਈ ਕਹੈ ਹਿੰਦੂ, ਕੋਈ ਬਾਛੈ ਭਿਸ਼ਤ, ਕੋਈ ਸਿਰ ਗਿੰਦੂ। ਬਾਛੈ ਭਿਸ਼ਤ, ਕੋਈ ਸਵਰਗਾਂ ਦੀ ਗੱਲ ਕਰਦਾ, ਇੰਦਰ ਲੋਕ ਦੀ ਗੱਲ ਕਰਦਾ। ਗੁਰੂ ਸਾਹਿਬ ਸਾਨੂੰ ਦ੍ਰਿੜ ਕਰਾ ਰਹੇ ਹਨ, ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਇਹਨਾਂ ਗੁਣਾਂ ਕਰਕੇ ਖਾਲਸਾ ਨਿਆਰਾ ਹੈ। ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਕੇਵਲ ਤੇ ਕੇਵਲ ਉਹਦੇ ਹੁਕਮ ਵਿੱਚ ਰਹਿਣ ਦੀ ਅਰਦਾਸ।